ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅਸੀਂ ਅੱਜ ਖੜੇ ਹਾਂ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਥੇ ਦੋਸਤੋ ਚਾਰ ਕਿੱਲੇ ਚਾਰ ਵਾਲੀ ਮੱਕੀ ਵਿਕਾਊ ਆ। ਮੱਕੀ ਪੂਰੀ ਤਿਆਰੀ ਤੇ ਆ, ਅਚਾਰ ਪਾਉਣ ਦੇ ਲਾਇਕ ਆ। ਤੁਹਾਨੂੰ ਛੱਲੀਆਂ ਦਿਖਾ ਦਿੰਨੇ ਆ, ਦੇਖ ਸਕਦੇ ਹੋ ਦੋਸਤੋ, ਪੂਰੀਆਂ ਤਿਆਰ ਆ ਛੱਲੀਆਂ, ਨਾ ਤਾਂ ਜ਼ਿਆਦਾ ਪੱਕੀਆਂ ਤੇ ਨਾ ਹੀ ਜ਼ਿਆਦਾ ਇਹ ਕੱਚੀਆਂ, ਲਾਇਕ ਆ ਅਚਾਰ ਪਾਉਣ ਦੇ। ਐਦੂ ਜ਼ਿਆਦਾ ਜੇ ਪੱਕ ਜਾਣ ਤਾਂ ਅਚਾਰ ਦੇ ਵਿੱਚ ਦਾਣਾ ਸਾਬਤਾ ਰਹਿ ਜਾਂਦਾ, ਮੁੜ ਕੇ ਗਲਦਾ ਨਹੀਂ। ਤੇ ਇਹ ਬਿਲਕੁਲ ਸਹੀ ਆ, ਇਸ ਟਾਈਮ ਇਹ ਅਚਾਰ ਪਾਉਣ ਦੇ ਲਾਇਕ ਆ। ਗੱਲਬਾਤ ਆਪਾਂ ਬਾਈ ਜੀ ਹੋਰਾਂ ਨਾਲ ਕਰਾਂਗੇ, ਤੁਹਾਡੇ ਨਾਲ ਕਰਾਂਗੇ ਸਾਂਝੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਕਰਾਉਣੇ ਆ ਤੁਹਾਡੇ ਨਾਲ ਗੱਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਗੁਰਨੇਕ ਸਿੰਘ ਜੀ।
ਗੁਰਨੇਕ। ਗੁਰਨੇਕ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦੇ।
ਬਾਹਠ ਅੱਠ ਸੌ ਇੱਕ ਜੀ।
ਬਾਹਠ ਅੱਠ ਸੌ ਇੱਕ ਤਿਰਾਸੀ ਛੇ ਸੌ ਤਿੰਨ।
ਤਿਰਾਸੀ ਛੇ ਸੌ ਤਿੰਨ। ਹਾਂਜੀ।
ਤੇ ਬਾਈ ਮੱਕੀ ਆਪਣੇ ਕੋਲੇ ਕਿੰਨੀ ਕੁ ਵਿਕਾਊ ਆ ਅਚਾਰ ਵਾਲੀ?
ਤਾਂ ਪੰਜ ਕਿੱਲੇ ਆ ਜੀ।
ਠੀਕ ਹੈ ਜੀ।
ਵੇਦੀ ਰਾਹ ਰੂ ਬਣਾ ਕੇ ਜਾਣੀ ਕਿ ਚਾਰ ਮੰਨ ਕੇ ਚੱਲੋ ਜੀ।
ਚਾਰ ਮੰਨ ਕੇ ਚੱਲੋ।
ਹਾਂਜੀ।
ਤੇ ਪੂਰੀ ਚਾਰ ਪਾਉਣ ਦੇ ਲਾਇਕ ਹੈ ਜੀ?
ਚਾਰ ਪਾਉਣ ਦੇ ਲਾਇਕ।
ਇੱਥੇ ਫਿਰ ਤੁਸੀਂ ਬਾਸਮਤੀ ਲਾਉਣਾ ਜੀ?
ਬਾਸਮਤੀ ਲਾਉਣਾ ਜੀ।
ਤੇ ਕਿੰਨੇ ਕੁ ਦਿਨਾਂ ਦੀ ਮੋਹਲਤ ਆ ਜੇ ਕੋਈ ਵੀਰਾ ਲੈਣਾ ਚਾਹਵੇ ਤਾਂ?
ਬਾਅਦ ਤੋਂ ਇੱਕ ਦੋ ਦਿਨ ਜੀ।
ਇੱਕ ਦੋ ਦਿਨ ਦੀ। ਲਓ ਵੀ ਮਿੱਤਰੋ, ਮੱਕੀ ਚਾਰ ਲਈ ਤਿਆਰ ਆ, ਇੱਕ ਦੋ ਦਿਨ ਹੀ ਆ, ਬਾਈ ਹਰਾਂ ਨੇ ਵੇਚ ਦੇਣੀ ਆ ਇਹ। ਸੰਪਰਕ ਕਰ ਲਓ ਤੇ ਸੰਪਰਕ ਕਰਕੇ ਸੌਦਾ ਕਰ ਲਓ ਦੋਸਤੋ। ਬਹੁਤ ਚੰਗੀ ਮੱਕੀ ਆ, ਭਾਰੀ ਮੱਕੀ ਆ ਤੇ ਦਾਣੇ ਬਿਲਕੁਲ ਤਿਆਰ ਆ ਛੱਲੀਆਂ ਦੇ ਵਿੱਚ, ਤੇ ਚਾਰ ਤੁਸੀਂ ਪਾ ਸਕਦੇ ਆ ਲਿਜਾ ਕੇ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ ਦੋਸਤੋ, ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੂੰ ਚੰਗੀ ਲੱਗੀ ਉਹ ਲਾਈਕ ਕਰ ਦਿਓ। ਧੰਨਵਾਦ ਜੀ।